ਦੁਨੀਆ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੀ ਕੌਮ ਮਸੀਹੀ ਕੌਮ ਹੈ। ਇਹਨਾਂ ਕੁਰਬਾਨੀਆਂ ਦਾ ਸਿਲਸਿਲਾ ਪ੍ਰਭੂ ਯੀਸ਼ੂ ਮਸੀਹ ਤੋਂ ਸ਼ੁਰੂ ਹੋਇਆ ਅਤੇ ਅੱਜ ਤੱਕ ਜਾਰੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ 12 ਚੇਲਿਆਂ, ਅਰਥਾਤ ਰਸੂਲਾਂ ਦੀਆਂ ਸ਼ਹੀਦੀਆਂ ਬਾਰੇ ਗੱਲ ਕਰਾਂਗੇ। ਪਵਿੱਤਰ ਬਾਈਬਲ ਵਿੱਚ ਯਕੂਬ ਤੋਂ ਬਿਨਾਂ ਹੋਰ ਕਿਸੇ ਵੀ ਰਸੂਲ ਦੀ ਸ਼ਹੀਦੀ ਦਾ ਵਰਣਨ ਨਹੀਂ ਆਇਆ ਹੈ, ਪਰ ਇਤਿਹਾਸ ਵਿੱਚ ਮੌਜੂਦ ਬਹੁਤ ਸਾਰੀਆਂ ਲਿਖਤਾਂ ਤੋਂ ਰਸੂਲਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗਦਾ ਹੈ। ਪਤਰਸ। ਰੋਮ ਦੇ ਬਾਦਸ਼ਾਹ ਨੀਰੋ ਦੇ ਸਮੇਂ ਮਸੀਹੀਆਂ ਤੇ ਹੋਏ ਅਤਿਆਚਾਰ ਦੇ ਦੌਰਾਨ ਪਤਰਸ ਸ਼ਹੀਦ ਕੀਤੇ ਗਏ। ਉਹਨਾਂ ਨੂੰ ਸਲੀਬ ਉੱਤੇ ਉਲਟਾ ਕਰਕੇ, ਮਤਲਬ ਸਿਰ ਹੇਠਾਂ ਅਤੇ ਪੈਰ ਉੱਪਰ ਵੱਲ ਨੂੰ ਕਰਕੇ ਚਾੜ੍ਹਿਆ ਗਿਆ। ਉਹਨਾਂ ਦੀ ਆਖਰੀ ਇੱਛਾ ਸੀ ਕਿ ਉਹਨਾਂ ਨੂੰ ਸਿੱਧਾ ਸਲੀਬ ਤੇ ਨਾ ਚੜ੍ਹਾਇਆ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਮੈਂ ਇਸ ਯੋਗ ਨਹੀਂ ਜੋ ਆਪਣੇ ਪ੍ਰਭੂ ਵਾਂਗ ਸਲੀਬ ਤੇ ਚੜ੍ਹਾਇਆ ਜਾਵਾਂ, ਇਸ ਲਈ ਜਿੱਥੇ ਮੇਰੇ ਪ੍ਰਭੂ ਦੇ ਪੈਰ ਸਨ, ਉੱਥੇ ਮੇਰਾ ਸਿਰ ਕਰ ਦਿਓ। ਅੰਦਰਿਆਸ, ਪਤਰਸ ਦਾ ਭਰਾ। ਯੂਨਾਨ ਦੇ ਇੱਕ ਸ਼ਹਿਰ ਵਿੱਚ ਅੰਦਰਿਆਸ ਨੂੰ ਮਸੀਹ ਦਾ ਇਨਕਾਰ ਕਰਨ ਲਈ ਦਬਾਅ ਬਣਾਇਆ ਗਿਆ। ਜਦ ਉਹ ਨਾ ਮੰਨੇ ਤਾਂ ਉਹਨਾਂ ਨੂੰ ਅੰਗਰੇਜ਼ੀ ਦੇ ਅੱਖਰ X ਵਰਗੀ ਸ਼ਕਲ ਦੀ ਸਲੀਬ ਤੇ ਚੜ੍ਹਾਇਆ ਗਿਆ। ਉਹਨਾਂ ਨੂੰ ਸਲੀਬ ਦਿੱਤੇ ਜਾਣ ਤੋਂ ਪਹਿਲਾਂ ਕਾਫੀ ਮਾਰਿਆ ਗਿਆ, ਪਰ ਸਲੀਬ ਦੇ ਉੱਤੇ ਉਹਨਾਂ ਨੂੰ ਕਿੱਲ ਨਹੀਂ ਠੋਕੇ ਗਏ, ਸਗੋਂ ਉਹਨਾਂ ਦੇ ਹੱਥ ਪੈਰ ਸਲੀਬ ਨਾਲ ਜਕੜ ਕੇ ਬੰਨ੍ਹੇ ਗਏ ਤਾਂ ਜੋ ਉਹ ਲੰਮੇ ਸਮੇਂ ਤੱਕ ਜਿਉਂਦੇ ਰਹਿਣ ਅਤੇ ਵਧੇਰੇ ਤੜਫਣ। ਉਹ 2 ਦਿਨ ਤੱਕ ਸਲੀਬ ਉੱਤੇ ਹੀ ਜਿਉਂਦੇ ਰਹੇ ਅਤੇ ਰਾਹ ਲੰਘਦਿਆਂ ਨੂੰ ਉੱਥੋਂ ਹੀ ਪ੍ਰਚਾਰ ਕਰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ। ਯੋਹੰਨਾ ਦਾ ਭਰਾ ਯਕੂਬ। ਯਕੂਬ ਇੱਕੋ ਇੱਕ ਅਜਿਹਾ ਰਸੂਲ ਹੈ ਜਿਸ ਦੀ ਕੁਰਬਾਨੀ ਦਾ ਜ਼ਿਕਰ ਪਵਿੱਤਰ ਬਾਈਬਲ ਵਿੱਚ ਆਉਂਦਾ ਹੈ। ਰਸੂਲਾਂ ਦੇ ਕਰਤੱਵ 12 ਅਧਿਆਇ, ਉਹਦੀ ਪਹਿਲੀ ਅਤੇ ਦੂਸਰੀ ਆਇਤ ਵਿੱਚ ਦੱਸਿਆ ਗਿਆ ਹੈ ਕਿ ਯਕੂਬ ਦਾ ਸਿਰ ਰਾਜਾ ਹੈਰੋਦੇਸ ਵੱਲੋਂ ਤਲਵਾਰ ਨਾਲ ਕਟਵਾ ਦਿੱਤਾ ਗਿਆ ਸੀ। ਨਥਾਨੀਏਲ ਜਾਂ ਬਰਥੁਲਮਈ। ਅਰਮੇਨੀਆ ਵਿੱਚ ਪ੍ਰਚਾਰ ਕਰਦੇ ਸਮੇਂ ਬਰਥੁਲਮਈ ਨੇ ਸ਼ਹੀਦੀ ਪਾਈ। ਉਹਨਾਂ ਬਾਰੇ ਇਤਿਹਾਸ ਵਿੱਚ ਜ਼ਿਕਰ ਹੈ ਕਿ ਉਹਨਾਂ ਨੂੰ ਜਿਉਂਦੇ ਜੀ ਉਹਨਾਂ ਦੇ ਸਰੀਰ ਤੋਂ ਚਮੜੀ ਛਿੱਲ ਕੇ ਲਾਹ ਦਿੱਤੀ ਗਈ ਸੀ ਅਤੇ ਬਾਅਦ ਵਿੱਚ ਸਿਰ ਵੱਢ ਦਿੱਤਾ ਗਿਆ ਸੀ। ਕੁਝ ਲਿਖਤਾਂ ਵਿੱਚ ਇਹ ਵੀ ਜ਼ਿਕਰ ਹੈ ਕਿ ਚਾਕੂਆਂ ਅਤੇ ਕੋੜਿਆਂ ਦੀ ਮਾਰ ਨਾਲ ਉਹਨਾਂ ਦੇ ਸਰੀਰ ਦੇ ਮਾਸ ਦੇ ਟੁਕੜੇ ਉਧੇੜ ਦਿੱਤੇ ਗਏ ਸਨ। ਜੋ ਵੀ ਸੀ, ਉਹਨਾਂ ਦੀ ਮੌਤ ਬਹੁਤ ਦਰਦਨਾਕ ਅਤੇ ਭਿਆਨਕ ਸੀ।
ਮੱਤੀ। ਮੱਤੀ ਨੂੰ ਇਥੋਪੀਆ ਵਿੱਚ ਪ੍ਰਚਾਰ ਕਰਦੇ ਸਮੇਂ ਗ੍ਰਿਫਤਾਰ ਕਰ ਲਿਆ ਗਿਆ ਸੀ। ਮਸੀਹੀ ਹੋਣ ਕਰਕੇ ਉਹਨਾਂ ਦੇ ਪੂਰੇ ਸਰੀਰ ਨੂੰ ਬਰਛਿਆਂ ਨਾਲ ਵਿੰਨ੍ਹਿਆ ਗਿਆ ਅਤੇ ਅੰਤ ਵਿੱਚ ਸਿਰ ਵੱਢ ਦਿੱਤਾ ਗਿਆ। ਫਿਲਿਪਸ। ਇਤਿਹਾਸਕਾਰਾਂ ਮੁਤਾਬਕ ਫਿਲਿਪਸ ਨੂੰ ਲੋਹੇ ਦੇ ਹੁੱਕਾਂ ਨਾਲ ਉਹਨਾਂ ਦੇ ਗਿੱਟਿਆਂ ਵਿੱਚੋਂ ਦੀ ਲੰਘਾਈਆਂ ਗਈਆਂ ਅਤੇ ਲੋਹੇ ਦੇ ਉਹਨਾਂ ਹੁੱਕਾਂ ਦੇ ਨਾਲ ਗਿੱਟੇ ਵਿੰਨ੍ਹ ਕੇ ਉਹਨਾਂ ਨੂੰ ਇਸ ਤਰ੍ਹਾਂ ਲਮਕਾਇਆ ਗਿਆ ਕਿ ਤੜਫ ਤੜਫ ਕੇ ਉਹਨਾਂ ਦੀ ਮੌਤ ਹੋ ਗਈ। ਥੋਮਾ। ਥੋਮਸ ਭਾਰਤ ਵਿੱਚ ਪ੍ਰਭੂ ਦੀ ਸੇਵਕਾਈ ਕਰਨ ਲਈ ਆਏ ਸਨ। ਇਤਿਹਾਸਕਾਰਾਂ ਮੁਤਾਬਕ ਉਹਨਾਂ ਨੂੰ ਬਰਛਾ ਮਾਰ ਕੇ ਮਾਰ ਦਿੱਤਾ ਗਿਆ ਸੀ। ਯਾਕੂਬ ਛੋਟਾ। ਯਾਕੂਬ ਛੋਟੇ ਨੂੰ ਇਸ ਨਾਮ ਨਾਲ ਇਸ ਲਈ ਪੁਕਾਰਿਆ ਜਾਂਦਾ ਹੈ ਕਿ ਉਹਨਾਂ ਨੂੰ ਯੂਹੰਨਾ ਦੇ ਭਰਾ ਯਾਕੂਬ ਨਾਲੋਂ ਅਲੱਗ ਦਰਸਾਇਆ ਜਾ ਸਕੇ। ਹੋਰ ਉਹ ਕਿਸੇ ਗੱਲ ਵਿੱਚ ਛੋਟੇ ਨਹੀਂ ਸਨ। ਉਹਨਾਂ ਨੂੰ ਯਹੂਦੀ ਆਗੂਆਂ ਨੇ ਹੈਕਲ ਦੀ ਕੰਧ ਤੋਂ ਹੇਠਾਂ ਸੁੱਟ ਦਿੱਤਾ, ਜਿੱਥੋਂ ਉਹ ਬਚ ਗਏ। ਬਾਅਦ ਵਿੱਚ ਉਹਨਾਂ ਨੂੰ ਪੱਥਰ ਮਾਰੇ ਗਏ ਅਤੇ ਉਹਨਾਂ ਦਾ ਸਿਰ ਕੁਚਲ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਯਹੂਦਾ। ਇਹ ਯਹੂਦਾ, ਜਿਹਨੂੰ ਥੱਦਈ ਵੀ ਕਿਹਾ ਜਾਂਦਾ ਸੀ, ਇਹ ਯਹੂਦਾ ਇਸਕਰਿਯੋਤੀ ਨਹੀਂ, ਸਗੋਂ ਉਹ ਯਹੂਦਾ ਹੈ ਜਿਸ ਨੇ ਬਾਅਦ ਵਿੱਚ ਯਹੂਦਾ ਦੀ ਪੱਤਰੀ ਵੀ ਲਿਖੀ। ਇਸ ਨੂੰ ਵੀ ਸਲੀਬ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਸੀ। ਸ਼ਮੌਨ ਜੈਲੋਤੇਸ। ਇਹ ਸ਼ਮੌਨ ਪਤਰਸ ਨਹੀਂ, ਸਗੋਂ ਸ਼ਮੌਨ ਜੈਲੋਤੇਸ ਅਖਵਾਉਂਦਾ ਸੀ। ਇਹਨਾਂ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਸੀ। ਮਥਿਆਸ। ਮਥਿਆਸ ਨੂੰ ਯਹੂਦਾ ਇਸਕਰਿਯੋਤੀ ਦੀ ਥਾਂ ਤੇ ਚੁਣਿਆ ਗਿਆ ਸੀ। ਇਹਨਾਂ ਨੂੰ ਪੱਥਰ ਮਾਰ ਕੇ ਅਤੇ ਫਿਰ ਸਿਰ ਵੱਢ ਕੇ ਸ਼ਹੀਦ ਕੀਤਾ ਗਿਆ ਸੀ। ਯਾਕੂਬ ਦਾ ਭਰਾ ਯੋਹੰਨਾ, ਜਿਸ ਨੇ ਯੋਹੰਨਾ ਦੀ ਅੰਜੀਲ, ਪ੍ਰਕਾਸ਼ ਦੀ ਪੋਥੀ ਅਤੇ ਤਿੰਨ ਪੱਤਰੀਆਂ ਵੀ ਲਿਖੀਆਂ। ਉਹ ਪਹਿਲਾਂ ਉਬਲਦੇ ਤੇਲ ਦੇ ਕੜਾਹੇ ਵਿੱਚ ਸੁੱਟੇ ਗਏ ਸਨ, ਪਰ ਉੱਥੋਂ ਬਿਨਾਂ ਕਿਸੇ ਖਰੋਚ ਦੇ ਪ੍ਰਭੂ ਨੇ ਉਹਨਾਂ ਨੂੰ ਬਚਾਇਆ। ਬਾਅਦ ਵਿੱਚ ਯੋਹੰਨਾ ਨੂੰ ਪਤਮਸ ਦੇ ਟਾਪੂ ਤੇ ਕਾਲੇ ਪਾਣੀ ਦੀ ਸਜ਼ਾ ਮਿਲੀ, ਜਿੱਥੇ ਉਹਨਾਂ ਪ੍ਰਕਾਸ਼ ਦੀ ਪੋਥੀ ਲਿਖੀ। ਇਤਿਹਾਸਕਾਰਾਂ ਮੁਤਾਬਕ ਬਾਅਦ ਵਿੱਚ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਅਤੇ ਉਹ ਸੇਵਕਾਈ ਕਰਦੇ ਹੋਏ ਬੁਢਾਪੇ ਵਿੱਚ ਆਪਣੀ ਉਮਰ ਭੋਗ ਕੇ ਪ੍ਰਭੂ ਵਿੱਚ ਸੌਂ ਗਏ। ਮੈਂ ਇਹਨਾਂ 12 ਰਸੂਲਾਂ ਤੋਂ ਇਲਾਵਾ ਦੋ ਹੋਰ ਰਸੂਲਾਂ ਦੀ ਕੁਰਬਾਨੀ ਬਾਰੇ ਗੱਲ ਕਰਨਾ ਚਾਹੂੰਗਾ। ਭਾਵੇਂ ਉਹ 12 ਰਸੂਲਾਂ ਵਿੱਚ ਸ਼ਾਮਲ ਨਹੀਂ ਸਨ, ਪਰ ਉਹਨਾਂ ਦੀ ਮਹਾਨਤਾ ਕਿਸੇ ਕੋਲੋਂ ਲੁਕੀ ਨਹੀਂ ਅਤੇ ਉਹ 12 ਤੋਂ ਕਿਸੇ ਗੱਲ ਵਿੱਚੋਂ ਵੀ ਘੱਟ ਨਹੀਂ ਸਨ। ਪੌਲੁਸ। ਮਸੀਹ ਵਿੱਚ ਵਿਸ਼ਵਾਸ ਕਰਨ ਕਰਕੇ ਰੋਮ ਦੇ ਬਾਦਸ਼ਾਹ ਨੀਰੋ ਦੇ ਰਾਜ ਦੌਰਾਨ ਮਸੀਹੀਆਂ ਉੱਤੇ ਅੱਤਿਆਚਾਰ ਦੇ ਦੌਰਾਨ ਪੌਲੁਸ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦਾ ਸਿਰ ਵੱਢ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਪ੍ਰਭੂ ਯੀਸ਼ੂ ਮਸੀਹ ਦਾ ਭਰਾ ਯਕੂਬ। ਇਹ ਯਕੂਬ ਯੂਹੰਨਾ ਦਾ ਭਰਾ ਅਤੇ ਜ਼ਬਦੀ ਦਾ ਪੁੱਤਰ ਨਹੀਂ, ਸਗੋਂ ਪ੍ਰਭੂ ਯੀਸ਼ੂ ਮਸੀਹ ਦਾ ਭਰਾ ਸੀ। ਇਸ ਨੇ ਯਕੂਬ ਦੀ ਪੱਤਰੀ ਵੀ ਲਿਖੀ। ਇਸ ਨੂੰ ਵੀ ਲਗਭਗ 100 ਫੁੱਟ ਉੱਚੀ ਦੀਵਾਰ ਤੋਂ ਸੁੱਟਿਆ ਗਿਆ, ਕਿਉਂਕਿ ਉਹਨਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦਾ ਇਨਕਾਰ ਨਹੀਂ ਕੀਤਾ। ਕੰਧ ਤੋਂ ਸੁੱਟੇ ਜਾਣ ਤੋਂ ਬਾਅਦ ਵੀ ਉਹ ਜਿਉਂਦੇ ਬਚ ਗਏ ਅਤੇ ਉਹਨਾਂ ਨੂੰ ਪਥਰਾਓ ਕਰਕੇ ਅਤੇ ਫਿਰ ਸਿਰ ਕੁਚਲ ਕੇ ਮਾਰ ਦਿੱਤਾ ਗਿਆ। ਉਹ ਪਥਰਾਓ ਕੀਤੇ ਗਏ, ਆਰਿਆਂ ਨਾਲ ਚੀਰੇ ਗਏ, ਪਰਤਾਏ ਗਏ, ਤਲਵਾਰਾਂ ਨਾਲ ਵੱਢੇ ਗਏ, ਕੰਗਾਲ ਅਤੇ ਦੁਖੀ ਹੋਏ ਹੋਏ ਅਤੇ ਜਬਰੀ ਝੱਲਦੇ ਹੋਏ ਭੇਡਾਂ ਅਤੇ ਬੱਕਰੀਆਂ ਦੀਆਂ ਖੱਲੜੀਆਂ ਪਹਿਨੇ ਮਾਰੇ ਮਾਰੇ ਫਿਰਦੇ ਰਹੇ। ਸੰਸਾਰ ਉਹਨਾਂ ਦੇ ਯੋਗ ਨਹੀਂ ਸੀ। ਆਮੀਨ।